ਹੁਣ ਇਸ ਮਾਫੀਆ ਰਾਜ ਨੂੰ ਕਈ ਕਹਿ ਗਏ ਪਹਿਲਾਂ ਚੀਫ ਮਿਨਿਸਟਰ ਐ ਹੋ ਗਿਆ, ਉਹ ਹੋ ਗਿਆ, ਬਟ ਭਗਵੰਤ ਮਾਨ ਜੀ, ਇਸ ਮਾਫੀਆ ਰਾਜ ਨੂੰ ਖਤਮ ਕਰਨ ਲਈ ਸਾਹਮਣੇ ਤਾਂ ਆਉਣਾ ਪਊਗਾ, ਕਿਉਂਕਿ ਲਾਈਵ ਤੇ ਅਸੀਂ ਤੁਹਾਨੂੰ ਅਕਸਰ ਦੇਖਦੇ ਰਹੇ ਹਾਂ। ਲਾਈਵ ਦੇ ਉੱਤੇ ਅਸੀਂ ਆਪਣੇ ਦੁੱਖ ਨਹੀਂ ਦੱਸ ਸਕਦੇ। ਸਾਹਮਣੇ ਆ ਕੇ ਪੁੱਛੋ, ਤੁਹਾਨੂੰ ਇਸ ਪੁਲਿਸ ਦਾ ਜਿਹੜਾ ਰੀਅਲ ਅਕਸ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਪੁਲਿਸ ਕਿੱਦਾਂ ਸਾਡੇ ਘਰਾਂ 'ਚ ਡਾਕੇ ਮਾਰ ਮਾਰ ਲੁੱਟਦੀ ਆ ਔਰ ਇਹ ਪੁਲਿਸ ਕਿੱਦਾਂ ਸਾਨੂੰ ਪਰੇਸ਼ਾਨ ਕਰਦੀ ਆ, ਕਿੱਦਾਂ ਝੂਠੇ ਪਰਚੇ ਦਰਜ ਕਰਦੀ ਆ, ਕਿੰਨਾ ਕੁਝ ਹੁੰਦਾ। ਲੇਕਿਨ ਸਾਨੂੰ ਨਹੀਂ ਪਤਾ ਕਿ ਤੁਸੀਂ ਕਿਵੇਂ ਦੇਖਦੇ ਹੋ ਔਰ ਕਿਉਂ ਟੋਲਰੇਟ ਕਰਦੇ ਹੋ ਔਰ ਕਿੱਥੇ ਕਿੱਥੇ ਇਹ ਸਾਜ਼ਿਸ਼ਾਂ ਜਿਹੜੀਆਂ ਜਨਮ ਲੈਂਦੀਆਂ। ਮੇਰੀ ਜ਼ਿੰਦਗੀ ਮੇਰੀ ਹੈ, ਮੇਰੀ ਜ਼ਿੰਦਗੀ ਕਿਸੇ ਮਾਫੀਆ ਸ਼ਾਫੀਆ ਜਾਂ ਕਿਸੇ ਗਵਰਨਮੈਂਟ ਦੀ ਦਿੱਤੀ ਹੋਈ ਨਹੀਂ ਆ, ਮੇਰੀ ਜ਼ਿੰਦਗੀ ਮੇਰੀ ਹੈ। ਕਿੰਨੀ ਵਾਰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਵਾਈ? ਹੁਣ ਤਾਂ ਜੋ ਹੋਣਾ ਸੀ ਉਹ ਹੋ ਚੁੱਕਾ। ਹੁਣ ਭਗਵੰਤ ਮਾਨ ਜੀ, ਤੁਹਾਨੂੰ ਜਵਾਬ ਦੇਣਾ ਬਣਦਾ, ਬਸ ਦੇਣਾ ਤਾਂ ਪੈਣਾ। ਸਤਿ ਸ਼੍ਰੀ ਅਕਾਲ, ਮੈਂ joginder kaur sandhu। ਵੈਸੇ ਪਹਿਲਾਂ ਵੀ ਮੈਂ ਆਪਣਾ ਦੁੱਖ ਦੱਸ ਚੁੱਕੀ ਹਾਂ, ਅੱਜ ਦੁਬਾਰਾ ਲਾਈਵ ਹੋਣ ਦਾ ਮਤਲਬ ਆ ਕਿ ਵੀਹ ਸਾਲ ਤੋਂ ਬਾਅਦ ਇੱਕੀਵਾਂ ਸਾਲ ਚੜ੍ਹ ਗਿਆ। ਇਸ ਲਾਅ ਐਂਡ ਆਰਡਰ ਨੂੰ, ਇਸ ਪੁਲਿਸ ਨੂੰ, ਇਸ ਪ੍ਰਸ਼ਾਸਨ ਨੂੰ ਕੋਈ ਅਸਰ ਨਹੀਂ ਪਿਆ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖਿਆ, ਉਹਨਾਂ ਨੇ ਅੱਗੇ ਹੋਮ ਡਿਪਾਰਟਮੈਂਟ ਨੂੰ ਲਿਖਿਆ, ਉਹਨਾਂ ਨੇ ਫੇਰ ਮੁੜ ਕੇ ਉਹ ਡੀਜੀਪੀ ਆਫਿਸ ਨੂੰ ਦੇ ਦਿੱਤਾ। ਡੀਜੀਪੀ ਆਫਿਸ ਨੂੰ ਮੁੜ ਕੇ ਜਵਾਬ ਨਹੀਂ ਦਿੱਤਾ, ਜਵਾਬ ਦਿੱਤਾ ਕਿ ਕਿਸੇ ਐਸਪੀ ਤੋਂ ਗ੍ਰੀਵੈਂਸਿਸ ਜਿਹੜੇ ਸੋਲਵ ਕਰ ਦਿੱਤੇ ਆ, ਜਦ ਕਿ ਮੈਨੂੰ ਬੁਲਾਇਆ ਵੀ ਨਹੀਂ ਔਰ ਮੈਨੂੰ ਦੱਸਿਆ ਵੀ ਨਹੀਂ। ਗਵਰਨਰ ਸਾਹਿਬ ਦੇ ਪੇਸ਼ ਹੋਏ, ਗਵਰਨਰ ਸਾਹਿਬ ਨੂੰ ਸਾਰੀ ਗੱਲ ਦੱਸ ਦਿੱਤੀ। ਹੁਣ ਇਹਦੇ 'ਚ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਲਿਖਿਆ ਕਿ ਇਨਸਾਫ ਦਿਓ ਔਰ ਸਾਰੇ ਪਾਸੇ ਸਭ ਨੂੰ ਪਤਾ ਆ, ਲੇਕਿਨ ਪੁਲਿਸ ਦੀ ਇਹ ਪਰ ਪਰੇਸ਼ਾਨੀ ਆ ਕਿਉਂਕਿ ਇੱਕ ਘਰ ਨਹੀਂ ਲੁੱਟਿਆ, ਪਤਾ ਨਹੀਂ ਲੁਧਿਆਣੇ 'ਚ ਕਿੰਨੇ ਕੁ ਘਰ ਉਹਨਾਂ ਨੇ ਲੁੱਟੇ ਹੋਏ ਆ। ਲੇਕਿਨ ਮੈਂ ਆਪਣਾ ਘਰ, ਆਪਣਾ ਹੀ ਘਰ ਮੈਂ ਕੋਰਟ ਤੋਂ ਬਚਾਇਆ। ਸਮਝ ਨਹੀਂ ਆਈ ਕਿ ਆਪਣਾ ਘਰ ਕੋਰਟ ਦੇ ਵਿੱਚ ਅਸੀਂ ਕਿਉਂ ਬਚਾਉਂਦੇ ਹਾਂ। ਦੂਜੀ ਕੋਠੀ ਥਾਣੇਦਾਰ ਨੇ, ਜਦ ਕਿ ਉਸ ਬੰਦੇ ਤੇ ਇੱਕ ਸੌ ਬਿਆਸੀ ਲੱਗੀ ਹੋਈ ਆ, ਉਹਨੂੰ ਮੇਰੀ ਕਾਰ ਚੋਰੀ ਕਰਾਤੀ, ਮੇਰੀ ਕੋਠੀ ਵੇਚ ਦਿੱਤੀ। ਉਸ ਤੋਂ ਬਾਅਦ ਵੀ ਉਹਦਾ ਢਿੱਡ ਨਹੀਂ ਭਰਿਆ ਤਾਂ ਉਹਨੇ ਮੈਨੂੰ ਰਸਤੇ 'ਚ ਰੋਕ ਕੇ ਮੇਰਾ ਗੋਲਡ, ਕੈਸ਼, ਮੋਬਾਈਲ ਸਭ ਕੁਝ ਖੋਹ ਲਿਆ। ਉੱਤੇ ਐਫ ਆਈ ਆਰ ਵੀ ਦਰਜ ਹੋ ਗਈ। ਲੇਕਿਨ ਕੁਛ ਇੱਕ ਅਫਸਰਾਂ ਨੂੰ ਇੰਨੀ ਭੁੱਖ ਹੈ ਕਿ ਉਹਨਾਂ ਨੂੰ ਸੱਚਾਈ ਚੰਗੀ ਨਹੀਂ ਲੱਗਦੀ, ਉਹਨਾਂ ਨੂੰ ਸਿਰਫ ਔਰ ਸਿਰਫ ਝੂਠ ਚੰਗਾ ਲੱਗਦਾ। ਫਿਰ ਫਿਰ ਕੇ ਸਾਡੀਆਂ ਤਾਂ ਲੱਤਾਂ ਥੱਕ ਗਈਆਂ।
ਵਾਪਸ ਘਰ ਤੋਂ ਵਿਛੜ ਜਾਂਦੇ ਹਾਂ, ਫਿਰ ਆਉਂਦੇ ਹਾਂ, ਫਿਰ ਆਉਂਦੇ ਹਾਂ। ਹੁਣ ਇੱਕ ਹੋਰ ਡਰਾਮਾ ਕੀਤਾ, ਕਹਿੰਦੇ ਜੇ ਇਹ ਰੋਪਵੇ ਤੇ ਪਰਚਾ ਦਰਜ ਕਰ ਦਿਓ। So sad about these people. ਇਸ ਧਰਤੀ ਦੇ ਉੱਤੇ ਕੋਈ ਕਾਨੂੰਨ ਨਹੀਂ ਆ ਕਿ ਜਿਸ ਬੰਦੇ ਨੂੰ ਇੰਨੀ ਤਕਲੀਫ ਆ ਉਹ ਰੋ ਵੀ ਨਹੀਂ ਸਕਦਾ, ਉਹ ਬਹਿ ਵੀ ਨਹੀਂ ਸਕਦਾ। ਸਿਰਫ ਦਿਖਦਾ ਤਾਂ ਦਿਖਦਾ ਇਹਨਾਂ ਨੂੰ ਹੈੱਡਕੁਆਟਰ ਨੂੰ ਆ ਕ੍ਰਾਈਮ ਕਰਨ ਵਾਲਾ। ਔਰ ਸਾਡਾ ਤਾਂ ਘਰ ਬਾਰ ਲੁੱਟ ਲਿਆ, ਹੁਣ ਸਾਡੇ ਕੋਲ ਇਹਨਾਂ ਨੇ ਕੀ ਲੁੱਟਣਾ ਸਾਨੂੰ ਨਹੀਂ ਸਮਝ ਆਉਂਦੀ। ਹੁਣ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਫਿਰ ਲਿਖਿਆ ਕਿ ਭਾਈ ਅਸੀਂ ਤੁਸੀਂ ਸਾਡੇ ਫਰਾਂਸ ਆਉਂਦੇ ਹੋ, ਕਿੰਨੇ ਖੁਸ਼ ਹੁੰਦੇ ਹੋ, ਅਸੀਂ ਇੰਡੀਆ ਆ ਕੇ ਰੁਲ ਗਏ, ਤੁਹਾਨੂੰ ਦਿਖਦੇ ਨਹੀਂ ਆ, ਤੁਸੀਂ ਸਾਡੀ ਉਹ ਕੰਪਲੇਂਟ ਚੱਕ ਕੇ ਫਿਰ ਮੁੜ ਕੇ ਉਹਨਾਂ ਨੂੰ ਭੇਜ ਦਿੱਤੀ। ਕਮ ਸੇ ਕਮ ਸਾਡੇ ਬਾਰੇ ਸੋਚੋ, ਸਾਡਾ ਫਿਊਚਰ ਕੀ ਕੀਤਾ ਇਹਨਾਂ ਨੇ, ਪ੍ਰੈਜ਼ੈਂਟ ਹੀ ਨਹੀਂ ਛੱਡਿਆ, ਫਿਊਚਰ ਕੀ ਛੱਡਣਾ। ਗਵਰਨਰ ਸਾਹਿਬ ਨੂੰ ਦੱਸਿਆ, ਉਦੋਂ ਮੁੜ ਕੇ ਪਤਾ ਨਹੀਂ ਸਾਇਲੈਂਟ ਹੀ ਹੋ ਗਏ। ਚੀਫ ਮਿਨਿਸਟਰ ਤਾਂ ਮੁੜ ਕੇ ਮਿਲਦਾ ਹੀ ਨਹੀਂ, ਮੈਨੂੰ ਸਮਝ ਹੀ ਨਹੀਂ ਆਉਂਦੀ ਕਿ ਚੀਫ ਮਿਨਿਸਟਰ ਸਾਹਿਬ ਕਹਿੰਦੇ ਆਮ ਆਦਮੀ ਪਾਰਟੀ ਆ, ਲੇਕਿਨ ਉਹ ਆਮ ਆਦਮੀ ਨੂੰ ਤਾਂ ਮਿਲਦਾ ਹੀ ਨਹੀਂ ਆ। ਸੋ ਦੇਖਦੇ ਹਾਂ ਇਹ ਕੀ ਹੁੰਦਾ। ਫਿਰ ਚਾਰ ਵਾਰ ਮਰਡਰ ਕਰਨ ਦੀ ਕੋਸ਼ਿਸ਼ ਕੀਤੀ, ਆ ਪੰਜਵੀਂ ਵਾਰ ਹੁਣ ਫਿਰ ਟਰਾਈ ਕਰ ਲਈ ਆ ਇਹਨਾਂ ਨੇ। ਕਿਉਂ ਸਮਝ ਨਹੀਂ ਆਉਂਦੀ। ਜੇ ਤੁਸੀਂ ਚੋਰੀਆਂ ਕੀਤੀਆਂ, ਡਾਕੇ ਮਾਰੇ ਆ, ਤੁਸੀਂ ਲੈਂਡ ਗ੍ਰੈਬਰ ਹੋ, ਤੁਸੀਂ ਸਭ ਕੁਛ ਹੋ, ਤੁਹਾਡਾ ਸਾਰਾ ਰਿਕਾਰਡ ਪਿਆ ਹੈਗਾ ਜਿਹੜਾ ਅਸੀਂ ਦੇਖ ਰਹੇ ਹਾਂ। ਜਿਹੜਾ ਵਧੀਆ ਅਫਸਰ ਆਉਂਦਾ ਉਹਦੇ ਕੋਲੋਂ ਫਾਈਲ ਚੁੱਕ ਲੈਂਦੇ ਹੋ ਤੁਸੀਂ। No, that is bad, that's very bad. ਉੱਨੀ ਸੌ ਬਹੱਤਰ ਚ ਇੰਡੀਆ ਛੱਡਿਆ, ਇੰਡੀਆ ਬਹੁਤ ਵਧੀਆ ਸੀ। ਆ ਪਤਾ ਨਹੀਂ ਹੁਣ ਕਿਹੋ ਜਿਹੇ ਪੋਲੀਟੀਸ਼ੀਅਨਸ, ਕਿਹੋ ਜਿਹੀ ਪੁਲਿਸ, ਕਿਹੋ ਜਿਹਾ ਐਟਮੋਸਫੀਅਰ ਹੈ ਕਿ ਸਮਝ ਨਹੀਂ ਆਉਂਦੀ। ਪੰਜਾਬ ਤਾਂ ਪੰਜਾਬ ਹੁਣ ਰਿਹਾ ਹੀ ਨਹੀਂ ਹੈਗਾ। ਅਸੀਂ ਫਰਾਂਸ ਆਪਣੇ ਰੈਸਟੋਰੇਸ਼ਨ 'ਚ ਬਹੁਤ ਖੁਸ਼ ਸੀਗੇ, ਐਕਸਪੋਰਟ ਦੇ ਵਿੱਚ ਬਹੁਤ ਖੁਸ਼ ਸੀ, ਦੌੜੇ ਆਉਂਦੇ ਸੀ ਪੰਜਾਬ ਨੂੰ ਕਿ ਸਾਡਾ ਘਰ ਹੈ। ਕਦੋਂ ਇਹਨਾਂ ਚੋਰਾਂ ਦੀ ਨਿਗਾਹ ਪੈ ਗਈ ਸਾਡੇ ਘਰਾਂ 'ਤੇ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ। ਜੂਨ ਤੇਰਾਂ ਬਾਰਾਂ ਦੋ ਹਜ਼ਾਰ ਚਾਰ ਤੋਂ ਅਸੀਂ ਚੱਲੇ ਹਾਂ। ਪਹਿਲਾਂ ਇਹਨਾਂ ਨੇ ਡਾਕਾ ਮਾਰਿਆ, ਫਿਰ ਇਹਨਾਂ ਨੇ ਗਹਿਣੇ, ਕੈਸ਼, ਮੋਬਾਈਲ ਸਭ ਖੋਹ ਲਿਆ। ਲੇਕਿਨ ਮੈਂ ਇਹ ਸੋਚਦੀ ਸੀ ਕਿ ਸ਼ਾਇਦ ਇੱਥੇ ਕੋਈ ਐਡਮਿਨਿਸਟ੍ਰੇਸ਼ਨ ਹੈ, ਸ਼ਾਇਦ ਇੱਥੇ ਕੋਈ ਪੁਲਿਸ ਹੈ, ਸ਼ਾਇਦ ਇੱਥੇ ਕੋਈ ਹਿਊਮਨ ਰਾਈਟਸ ਹੈ, ਸ਼ਾਇਦ ਕੁਛ ਵੀ ਨਹੀਂ ਹੈਗਾ। ਜ਼ੀਰੋ ਹੋ ਚੁੱਕਾ ਪੰਜਾਬ। ਕਿਉਂਕਿ ਪਹਿਲਾਂ ਬਾਦਲਾਂ ਨੂੰ ਮਿਲੇ ਤਾਂ ਸੁਖਬੀਰ ਬਾਦਲ ਦਾ ਤੇ ਕੋਈ ਕੰਮ ਸੀ ਕਹਿਣਾ ਬੀਬਾ don't worry ਮੈਂ ਬੈਠਾ। ਅਮਰਿੰਦਰ ਆਇਆ, ਉਹ ਕਾਂਗਰਸ ਦਾ ਚੀਫ ਸੀਗਾ, ਉਹਨੂੰ ਪ੍ਰਧਾਨ ਬਣਾਉਣ ਦੀ ਬਜਾਏ ਇਹ ਲੋਕ ਇੱਕ ਦੂਜੇ ਤੇ ਬਲਾਤਕਾਰ ਦੇ ਕੇਸਿਸ ਪਾਉਂਦੇ ਆ, ਬੜਾ ਘਟੀਆ ਜਿਹਾ ਲੱਗਦਾ ਆ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਤੋਂ ਬੜੀਆਂ ਆਸਾਂ ਸੀ ਕਿ ਆਮ ਆਦਮੀ ਪਾਰਟੀ ਹੈ, ਬਟ ਭਗਵੰਤ ਮਾਨ ਜੀ ਨੂੰ ਪੁੱਛਦੇ ਹਾਂ ਅਸੀਂ ਕਿ ਆਹ ਕੀ ਤਰੀਕਾ ਆ ਕਿ ਆਮ ਪਬਲਿਕ ਨੂੰ ਤੁਸੀਂ ਮਿਲਣਾ ਹੀ ਨਹੀਂ ਔਰ ਤੁਹਾਡੇ ਦਫ਼ਤਰ ਜਾਓ ਉਹ ਕਹਿੰਦੇ ਕਿ ਵੜਨ ਨਹੀਂ ਦੇਣਾ। ਵਾਟ ਨੌਨਸੈਂਸ, ਇਹ ਗਲਤ ਹੈ। ਇਹ ਇਹ ਬਿਲਕੁਲ ਟੋਟਲੀ ਇੱਕ ਚੀਫ ਮਿਨਿਸਟਰ ਵਾਸਤੇ ਆਪਣੇ ਲੋਕਾਂ ਨੂੰ ਇਗਨੋਰ ਕਰਨਾ ਬਿਲਕੁਲ ਗਲਤ ਹੈ।
ਤੁਸੀਂ ਪਿਛਲੇ ਪੰਜਾਹ ਸਾਲ ਤੋਂ ਫਰਾਂਸ ਵਿੱਚ ਰਹਿ ਰਹੇ ਹੋ। ਅਜਿਹੇ ਕੀ ਕਾਰਨ ਬਣੇ ਕਿ ਪੰਜਾਬ ਵਿੱਚ ਪੁਲਿਸ ਅਤੇ ਮਾਫੀਆ ਤੁਹਾਡੇ ਅਤੇ ਤੁਹਾਡੀ ਪ੍ਰਾਪਰਟੀ ਦੇ ਪਿੱਛੇ ਪੈ ਗਿਆ?
ਕਾਰਨ ਇਹ ਮੇਰੇ ਨਹੀਂ ਬਲਕਿ ਲੁਧਿਆਣੇ ਦੇ ਵਿੱਚ ਅਨਲਿਮਿਟਡ ਲੋਕ ਆ ਜਿਹੜੇ ਇਹਨਾਂ ਨੇ ਲੁੱਟੇ ਹੋਏ ਆ। ਇਹਨਾਂ ਦੇ ਮੂੰਹ ਨੂੰ ਖੂਨ ਲੱਗਾ ਹੋਇਆ ਵੀ ਜਿਹੜਾ ਵੀ ਕੋਈ ਆਉਂਦਾ ਉਹਨੂੰ ਬਸ ਤੁਸੀਂ ਟੀਜ਼ ਕਰਨਾ, ਪਰਚਾ ਦਰਜ ਕਰ ਦਿਓ, ਇਹ ਕਰ ਦਿਓ, ਕਿਡਨੈਪ ਕਰ ਦਿਓ, ਮਾਰ ਦਿਓ, ਉਹਦਾ ਘਰ ਲੁੱਟ ਲਓ। ਮੈਂ ਇਕੱਲੀ ਤਾਂ ਹੈ ਨਹੀਂ। ਜਗਦੀਸ਼ ਸਿੰਘ ਕੁਮਾਰ ਮੰਡੀ ਅੱਜ ਤੱਕ ਮੁੜ ਕੇ ਲੱਭਾ ਹੀ ਨਹੀਂ, ਵਿਚਾਰਾ ਸ਼ਹਿਰ ਹੀ ਛੱਡ ਗਿਆ। ਸਰਬਜੀਤ ਸਰਾਭਾ ਨਗਰ ਦੇ ਤਿੰਨ ਟੁਕੜੇ ਹੋ ਗਏ, ਇੱਧਰ ਅਮਰਜੀਤ ਹੈ, ਉੱਧਰ ਰੋਹਿਤ ਹੈ, ਉੱਧਰ ਪਤਾ ਨਹੀਂ ਅਨਲਿਮਟਿਡ ਲੋਕ ਆ। ਇੱਕ ਵਿਚਾਰਾ ਗਰੀਬ ਜਿਹਾ, ਉਹਨੂੰ ਸਜ਼ਾ ਕਰਾਤੀ ਆ। ਸੋ ਇਹ ਪਤਾ ਨਹੀਂ ਕਿੱਥੇ ਕਿੱਥੇ ਤੱਕ ਇਹ ਲੋਕ ਕਿਉਂ ਲੋਕਾਂ ਦੇ ਘਰਾਂ ਦੇ ਪਿੱਛੇ ਪਏ ਹੋ ਆ, ਜਾਂ ਸਰਕਾਰਾਂ ਕਰਾਉਂਦੀਆਂ ਜਾਂ ਹੈੱਡਕੁਆਟਰ ਕਰਾਉਂਦਾ, ਕਿਉਂਕਿ ਆਮ ਪੁਲਿਸ ਜਿਹੜੀ ਆ ਉਹ ਅਸੀਂ ਦੇਖੀ ਆ ਕਿ ਉਹ ਐਸਾ ਨਹੀਂ ਸੋਚਦੀ, ਲੇਕਿਨ ਜਦ ਉਹਨਾਂ ਨੂੰ ਹੁਕਮ ਦਿੰਦੇ ਆ ਕਿ ਅਸੀਂ ਸੀਨੀਅਰ ਆ, ਤੁਸੀਂ ਜੂਨੀਅਰ ਆ, ਤੁਸੀਂ ਆਹ ਕੰਮ ਨਹੀਂ ਕਰਨਾ, ਉਹ ਵਿਚਾਰੇ ਚੁੱਪ ਕਰ ਜਾਂਦੇ ਆ। ਸੋ
ਇੰਨਾ ਕੁਝ ਵਾਪਰ ਜਾਣ ਤੋਂ ਬਾਅਦ ਹੁਣ ਤੁਸੀਂ ਕਿੱਥੇ ਖੜ੍ਹੇ ਹੋ?
ਅਸੀਂ ਕਿਤੇ ਨਹੀਂ ਖੜੇ। ਮੋਦੀ ਸਾਹਿਬ ਨੂੰ ਅਪੀਲ ਕੀਤੀ ਆ ਕਿ ਤੁਸੀਂ ਕਹਿੰਦੇ ਹੋ ਡੈਮੋਕ੍ਰੇਸੀ ਆ, ਕਿੱਥੇ ਆ ਸਾਨੂੰ ਦੱਸੋ, ਕਾਹਦੇ ਇੰਡੀਆ ਆਏ, ਲੁੱਟ ਪੁੱਟ ਗਏ। ਦੁਨੀਆ ਨੂੰ ਦੇਖਦੇ ਆ ਲੋਕ ਰੋਂਦੇ ਫਿਰਦੇ ਹੈਗੇ ਆ, ਪਰ ਕਮ ਸੇ ਕਮ ਮੋਦੀ ਜੀ ਨੂੰ ਚਾਹੀਦਾ। ਦੇਖੋ ਸਾਨੂੰ ਕਹਿੰਦੇ ਆ ਕਿ ਜੇ ਤੁਹਾਨੂੰ ਭਗਵੰਤ ਮਾਨ ਜੀ ਨਹੀਂ ਮਿਲਦੇ ਤੇ ਤੁਸੀਂ ਕੇਜਰੀਵਾਲ ਨੂੰ ਮਿਲੋ। ਇਹ ਕੀ ਗੱਲ ਹੋਈ? ਪਿਓਰ ਪੰਜਾਬੀ ਆ, ਚੀਫ ਮਿਨਿਸਟਰ ਜਿਹੜੇ ਉਹ ਭਗਵੰਤ ਮਾਨ ਹੈ। ਜੇ ਭਗਵੰਤ ਮਾਨ ਨਹੀਂ ਮਿਲਣਾ ਚਾਹੁੰਦੇ, ਅਸੀਂ ਸਿਫਾਰਿਸ਼ ਨਹੀਂ ਚਾਹੁੰਦੇ, ਅਸੀਂ ਸਿਰਫ ਇਹ ਚਾਹੁੰਦੇ ਆ ਹੁਣ ਇਹਨਾਂ ਨੂੰ ਪੂਰੀ ਸੱਚਾਈ ਇਹਨਾਂ ਦੇ ਮੋਹਰੇ ਲਿਆਤੀ ਆ, ਪ੍ਰੂਫ ਨਾਲ ਲਿਆਤੀ ਆ। ਹੁਣ ਮੈਂ ਡੀਜੀਪੀ ਆਫਿਸ ਗਈ ਸੀ, ਏਡੀਜੀਪੀ ਕ੍ਰਾਈਮ ਕੋਲ ਫੇਰ ਭੇਜਿਆ, ਉਹਨਾਂ ਨੇ ਪੁੱਛਿਆ ਜੀ ਸਬੂਤ ਦਿਓ, ਮੈਂ ਸਬੂਤ ਦਿਖਾਤੇ। ਇੰਨਾ ਉਹ ਸਟਾਫ ਨੇ ਝੂਠ ਬੋਲਿਆ। ਆ ਮੇਰੇ ਕੋਲ ਇੱਕ ਲੈਟਰ ਹੈ ਦੋ ਹਜ਼ਾਰ ਇੱਕੀ ਦਾ, ਉਹਨਾਂ ਨੇ ਇਹ ਕਿਹਾ ਕਿ ਦੋ ਹਜ਼ਾਰ ਦਸ ਸਾਲ ਤੋਂ ਇਸ ਬੰਦੇ ਦੀ ਕੋਈ ਕੰਪਲੇਂਟ ਹੀ ਨਹੀਂ ਆ, ਆਹ ਦੋ ਹਜ਼ਾਰ ਇੱਕੀ ਦੀ ਹੈ। ਸੋ ਸਬੂਤ ਕਿਹਨੂੰ ਦਿਖਾਈਏ ਅਸੀਂ? ਸਬੂਤ ਅਫਸਰ ਦੇਖਦਾ ਹੁੰਦਾ ਜਿਹਨੇ ਇਨਸਾਫ ਦੇਣਾ ਹੁੰਦਾ। ਜਿਨ੍ਹਾਂ ਨੇ ਦੱਬਾ ਮਾਰਿਆ ਹੋਇਆ ਉਹ ਇਨਸਾਫ ਨਹੀਂ ਸਾਨੂੰ ਦੇਣਗੇ। ਦੇਖਦੇ ਆ ਕਿ ਪ੍ਰਾਈਮ ਮਿਨਿਸਟਰ ਕੀ ਕਰਦੇ ਆ ਤੇ ਚੀਫ ਮਿਨਿਸਟਰ ਕੀ ਕਰਦੇ ਆ। ਲਵਾਂ ਅਸੀਂ ਇਨਸਾਫ ਮੰਗਦੇ ਆ, ਅਸੀਂ ਕਿਹੜਾ ਇਹਨਾਂ ਕੋਲੋਂ ਕੁਝ ਮੰਗਦੇ ਆ ਵੀ ਜੋ ਵੀ ਸਾਡਾ ਓਪਨਲੀ ਤੁਸੀਂ ਲੁੱਟਿਆ ਉਹ ਤਾਂ ਵਾਪਿਸ ਕਰੋ।
ਇਹਨਾਂ ਨੇ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ, ਅਸੀਂ ਟੋਲਰੇਟ ਕੀਤਾ। ਇਹਨਾਂ ਨੇ ਮੈਨੂੰ ਕਿਡਨੈਪ ਕਰਕੇ ਮੁਕਤਸਰ ਸਾਹਿਬ ਲਿਜਾਣ ਦੀ ਕੋਸ਼ਿਸ਼ ਕੀਤੀ, ਉਹ ਅਸੀਂ ਨਿਰਦੋਸ਼ ਸਾਬਤ ਹੋਏ। ਇਹਨਾਂ ਨੇ ਕਈ ਜਗਾਧਰੀ, ਕਈ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਪਤਾ ਨਹੀਂ ਕਿੱਥੇ ਕਿੱਥੇ ਭੱਜੇ। ਮੇਰੇ ਫਰਜ਼ੀ ਬਿਆਨ ਬਣਾਉਣ ਵਾਲਾ ਡੀਐਸਪੀ ਮੋਹਨ ਲਾਲ ਹੁਣ ਕੋਰਟ ਵਿੱਚ ਆਇਆ। ਸੋ ਦੇਖਦੇ ਆ ਇਹ ਲੋਕ ਇੰਨਾ ਕੁਝ ਪਬਲਿਕ ਦੇ ਨਾਲ ਕੀ ਧੱਕਾ ਕਰਦੇ ਆ, ਔਰ ਚੀਫ ਮਿਨਿਸਟਰ ਕੋਲ ਇੰਨਾ ਵਕਤ ਨਹੀਂ ਹੈ ਕਿ ਉਸ ਧੱਕੇ ਨੂੰ ਦੇਖ ਸਕੇ। ਇੱਕ ਪਾਸੇ ਕਹਿੰਦੇ ਆ ਜੇ ਪੁਲਿਸ ਤੁਹਾਡੇ ਤੋਂ ਰਿਸ਼ਵਤ ਮੰਗਦੀ ਆ ਸਾਨੂੰ ਦੱਸੋ, ਅਸੀਂ ਦੱਸਦੇ ਹਾਂ ਤੈਨੂੰ, ਸਾਡਾ ਤਾਂ ਹੱਸਦਾ ਵਸਦਾ ਘਰ ਲੁੱਟ ਲਿਆ ਇਸ ਪੁਲਿਸ ਨੇ। ਔਰ ਸ਼ਰੇਆਮ ਗਲ ਤੋਂ ਗਹਿਣੇ ਲਾਹੁਣ ਵਾਲਾ ਇਹ ਪੁਲਿਸ ਡਿਪਾਰਟਮੈਂਟ, ਅਸੀਂ ਇਹਨੂੰ ਪੁਲਿਸ ਨਹੀਂ ਕਹਿ ਸਕਦੇ। ਭਗਵੰਤ ਮਾਨ ਜੀ ਨੂੰ ਚਾਹੀਦਾ ਇਹਨਾਂ ਨੂੰ ਨੱਥ ਪਾਵੇ। ਅਸੀਂ ਤਾਂ ਲੁੱਟੇ ਗਏ, ਲੇਕਿਨ ਜਿਹੜੀ ਬਾਕੀ ਦੁਨੀਆ ਤੁਰੀ ਫਿਰਦੀ ਹੈਗੀ ਉਹ ਤਾਂ ਬਚ ਜਾਣ। ਸਾਹਮਣੇ ਤਾਂ ਆਉਣਾ ਪੈਣਾ ਚੀਫ ਮਿਨਿਸਟਰ ਸਾਹਿਬ ਨੂੰ, ਕਿਉਂਕਿ ਮੈਂ ਥੱਕ ਗਈ ਹਾਂ। ਸਾਡੇ ਕੋਲ ਹੋਰ ਪੈਸਾ ਵੇਸਟ ਕਰਨ ਲਈ ਨਹੀਂ ਹੈਗਾ।